ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਬੜੀ ਬੜੀ ਮੰਦਭਾਗੀ ਘਟਨਾ ਕਿ ਸਾਡੇ ਪੰਜਾਬ ਦੇ ਪ੍ਰਸਿੱਧ ਗਾਇਕ ਰਾਜਵੀਰ ਜਵੰਦਾ ਦੇ ਆ ਜੋ ਐਕਸੀਡੈਂਟ ਹੋਇਆ, ਜਿਹੜੀ ਘਟਨਾ ਹੋਈ ਆ, ਬੜੀ ਮੰਦਭਾਗੀ ਘਟਨਾ। ਤੇ ਇਸ ਘਟਨਾ ਦਾ ਪੂਰੇ ਦੇਸ਼ ਦੇ ਵਿੱਚ ਅਫਸੋਸ ਜਤਾਇਆ ਜਾ ਰਿਹਾ ਹੈ ਕਿ ਜਿਹੜਾ ਉਹਨਾਂ ਦੇ ਸੱਟਾਂ ਲੱਗੀਆਂ ਔਰ ਅੱਜ ਤੰਦਰੁਸਤੀ ਦੇ ਲਈ ਪੂਰਾ ਵਿਸ਼ਵ ਜਿਹੜਾ ਦੁਆਵਾਂ ਕਰ ਰਿਹਾ ਕਿ ਉਹ ਜਲਦ ਤੰਦਰੁਸਤ ਹੋਣ। ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਜਿਹੜੇ ਅਵਾਰਾ ਪਸ਼ੂ ਆ, ਇਹ ਉਹਨਾਂ ਦੇ ਕਾਰਨ ਘਟਨਾ ਹੁੰਦੀਆਂ। ਸਿਰਫ ਜਵੰਦਾ ਜੀ ਨਾਲ ਹੀ ਨਹੀਂ, ਪਹਿਲਾਂ ਵੀ ਜਿਹੜੀਆਂ ਘਟਨਾਵਾਂ ਹੁੰਦੀਆਂ ਰਹੀਆਂ ਕਿ ਮਾਵਾਂ ਦੇ ਜਿਹੜੇ ਪੁੱਤ ਆ ਜਾਨ ਗਵਾ ਬਹਿੰਦੇ ਆ। ਤੇ ਸਰਕਾਰਾਂ ਨੂੰ ਕਿਤੇ ਨਾ ਕਿਤੇ ਇਹਨਾਂ ਸੜਕਾਂ ਦੇ ਦੁਆਲੇ ਅਵਾਰਾ ਪਸ਼ੂਆਂ ਨੂੰ ਰੋਕਣ ਲਈ ਬਾਉਂਡਰੀ ਕਰਨੀ ਚਾਹੀਦੀ ਹੈ। ਕਿਤੇ ਨਾ ਕਿਤੇ ਜੇ ਉੱਥੇ ਜਿੱਥੇ ਦੀ ਵੀ ਇਹ ਘਟਨਾ ਹੋਈ ਹੈ ਉੱਥੇ ਤੇ ਉੱਥੇ ਸਰਕਾਰ ਜਿਹਨੇ ਜੇ ਬਾਉਂਡਰੀ ਕੀਤੀ ਹੁੰਦੀ ਸੜਕਾਂ ਨੂੰ, ਤੇ ਇਹੋ ਜਿਹੀ ਘਟਨਾ ਨਾ ਵਾਪਰਦੀ। ਤੇ ਅੱਜ ਸਾਡਾ ਵੀਰ ਰਾਜਵੀਰ ਜਵੰਦਾ ਜੋ ਸਾਰੇ ਦਿਲਾਂ ਦੀ ਧੜਕਣ ਹੈ, ਤੇ ਅੱਜ ਉਹ ਜ਼ਿੰਦਗੀ ਦੀ ਜਿਹੜੀ ਜੰਗ ਲੜ ਰਿਹਾ। ਔਰ ਅਸੀਂ ਵਾਲਮੀਕਿ ਐਕਸ਼ਨ ਫੋਰਸ ਪੰਜਾਬ ਤੋਂ ਵੀ ਜਿਹੜੀ ਕਾਮਨਾ ਕਰਦੇ ਹਾਂ ਕਿ ਜਲਦ ਹੋ ਕੇ ਆਪਣੇ ਪੰਜਾਬੀ ਸੱਭਿਆਚਾਰ ਦੀ ਸੇਵਾ ਕਰੇ, ਪੰਜਾਬੀ ਵਿਰਸੇ ਦੀ ਸੇਵਾ ਕਰੇ ਔਰ ਜਲਦ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਔਰ ਜਿੱਥੇ ਪੰਜਾਬ ਪੰਜਾਬੀਅਤ ਦੀ ਸੇਵਾ ਕਰਕੇ ਐਡਾ ਨਾਮ ਕਮਾਇਆ, ਤੇ ਪ੍ਰਮਾਤਮਾ ਅੱਗੇ ਅਸੀਂ ਦੁਆ ਕਰਦੇ ਹਾਂ ਕਿ ਇਹ ਜਲਦੀ ਠੀਕ ਹੋ ਕੇ ਆਪਣੇ ਘਰ ਪਰਤੇ। ਪੂਰੇ ਵਿਸ਼ਵ ਦੇ ਵਿੱਚ ਬੜੀ ਜਿਹੜੀ ਹੈ ਇਸ ਘਟਨਾ ਦਾ ਜਿਹੜਾ ਰੋਸ ਹੋ ਰਿਹਾ ਕਿ ਇਹ ਘਟਨਾ ਕਿੱਦਾਂ ਹੋਈ, ਪਰ ਕਿਤੇ ਨਾ ਕਿਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਕਿ ਜੇਕਰ ਆਪਾਂ ਸਮੇਂ ਰਹਿੰਦਿਆਂ ਜਿਹੜੀਆਂ ਬਾਉਂਡਰੀਆਂ ਕੀਤੀਆਂ ਹੁੰਦੀਆਂ ਸੜਕਾਂ ਦੁਆਲੇ ਜਾਂ ਹੋਰ ਅਵਾਰਾ ਪਸ਼ੂਆਂ ਨੂੰ ਰੋਕਣ ਲਈ ਹੱਲ ਉਪਰਾਲੇ ਕੀਤੇ ਹੁੰਦੇ, ਤਾਂ ਇਹ ਵੀ ਘਟਨਾ ਨਹੀਂ ਸੀ ਹੋਣੀ। ਸੋ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ।